ਜੜ ਸੱਚਾ ਪਾਤਸ਼ਾਹ ਸਿਰਸ਼ਾ ਹਾਉ ਦੇਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸੋ ਸੋ ਸਤਨਾਮ ਸਈਵਾਹੀ ਗੁਰੂ ਸਾਹਿਬ ਜੀ ਕਿਆ ਬੜੀ ਐ ਕਿਆ ਗੁਣੀ ਐ ਕਿਆ বেদ ਪੁਰਾਣਾ ਸੁਣੀ ਐ ਪੜੇ ਸੁਣੇ ਕਿਆ ਹੋਈ ਜੋ ਸਹਜ ਨਾ ਮਿਲਿਓ ਸੋਈ ਕਿਆ ਬੜੀ ਐ ਕਿਆ ਗੁਣੀ ਐ ਕਿਆ বেদ ਹੋਈ ਜੋ ਸਹਜ ਨਾ ਮਿਲਿਓ ਸੋਈ ਹਰ ਕਾ ਨਾਮ ਨਾ ਜਪ ਸਗਵਾਰਾ ਕੀ ਸੋਚਾਂ ਬਰੰਬਰ ਰਹਾਉ ਅੰਧਿਆਰੇ ਦੀਪਕ ਚਹੀਐ ਬਸਤੇ ਅਗੋਚਰ ਲਹੀਐ ਬਸਤੇ ਅਗੋਚਰ ਪਾਈ ਕਟ ਦੀਪਕ ਰਹਾ ਸਮਾਈ ਕਹ ਕਬੀਰ ਅਬ ਜਾਨਿਆ ਜਬ ਜਾਨਿਆ ਤਉ ਮਨ ਮਾਨਿਆ ਪਤੀਜਾ ਨਾ ਪਤੀਜਾ ਤਾ ਕੀਜਾ ਕਹ ਕਵੀਰ ਅਬ ਜਾਨਿਆ ਜਬ ਜਾਨਿਆ ਤਾ ਮਣ ਮੰਨਿਆ ਮਣ ਮੰਨੇ ਲੋਗ ਨਾ ਪਤੀਜਾ ਨਾਮ ਤੀਜਾ ਤੋ ਕੀਜੈ ਆਹ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ